ਪਰ ਇਹ ਕੰਮ ਬਹੁਤ ਔਖਾ ਹੈ। ਮੈਂ ਚਾਰ ਕੁ ਡੱਕੇ ਲਾਏ ਆ ਤੇ ਮੇਰਾ ਲੱਕ ਜਿਹੜਾ ਕਿ ਦੁਖਣ ਲੱਗ ਗਿਆ ਤੇ ਧੰਨ ਨਹੀਂ ਇਹ ਜਿਹੜੇ ਲੱਗੇ ਹੋਏ ਆ। ਸੋ ਆਪਾਂ ਨੂੰ ਇਹਨਾਂ ਦੀ ਮਿਹਨਤ ਜਿਹੜੀ ਕਿ ਰੱਖਣੀ ਨਹੀਂ ਚਾਹੀਦੀ। ਕਈ ਲੋਕ ਜਿਹੜੇ ਕਿ ਕਰ ਜਾਂਦੇ ਨੇ।
ਵੀ ਦੋਸਤੋ, ਕਈ ਕਿੱਲੇ ਘੱਟ ਦੱਸ ਦਿੰਦੇ ਆ ਤੇ ਕਈ ਮਤਲਬ ਕਿ ਜਿਵੇਂ ਰੇਟ ਦੇਣ ਤੋਂ ਥੋੜਾ ਜਿਹਾ ਇਹਨਾਂ ਨੂੰ ਆਨਾਕਾਨੀ ਕਰਦੇ ਆ।
ਤੇ ਰੱਬਾ ਤਿੱਖੀ ਧੁੱਪ ਕੱਢ ਦੇ ਆ, ਪੂਰੀ ਤਿੱਖੀ ਆ ਚੰਗਿਆੜੇ ਵਾਲੀ ਧੁੱਪ ਕੱਢ ਦੇ ਰੱਬਾ। 10 ਲੀਟਰ ਘੰਟੇ ਦਾ ਖਾ ਰਿਹਾ, 10 ਲੀਟਰ। ਧੁੱਪ ਕੱਢ ਦੇ ਰੱਬਾ, ਪੂਰੀ ਤਿੱਖੀ ਤਿੱਖੀ ਕੱਢ ਦੇ, ਕੱਢ ਦੇ ਨਾ ਬੱਦਲ ਜੇ ਨਾ ਕਰ, ਛਾਂ ਜੀ ਨਾ ਕਰ, ਨਹੀਂ ਚਾਹੀਦੀ ਸਾਨੂੰ।
ਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਦੋਸਤੋ, ਸਾਨੂੰ ਚਾਹੀਦੀ ਹੈ ਤਿੱਖੀ ਧੁੱਪ, ਕਿਉਂਕਿ ਆਪਣੇ ਸਾਰਾ ਸੋਲਰ ਸਿਸਟਮ ਲੱਗਿਆ ਹੋਇਆ ਤੇ ਜਿਹਦੇ ਕਰਕੇ ਸੋਲਰ ਸਿਸਟਮ ਚੱਲ ਨਹੀਂ ਰਿਹਾ ਤੇ ਜਨਰੇਟਰ ਨੂੰ 2 ਦਿਨ ਹੋ ਗਏ ਪੂਰੇ ਚੱਲ ਰਿਹਾ ਤੇ ਘੰਟੇ ਦਾ 6-7 ਲੀਟਰ ਤੇਲ ਖਾ ਰਿਹਾ।
ਹਾਂਜੀ
ਤੇ ਪ੍ਰਮਾਤਮਾ ਅੱਗੇ ਇਹ ਅਰਦਾਸ ਕਰਦੇ ਜਾਂ ਤਾਂ ਪਾ ਦੇ ਪੂਰਾ ਮੀਂਹ ਤੇ ਜਾਂ ਫਿਰ ਧੁੱਪ ਕੱਢ ਦੇ ਪੂਰੀ ਕਰੜੀ।
ਹਾਂਜੀ,
ਤੋਂ ਜੈਸਿਕ ਨੇ ਪੂਰਾ ਕੱਦੂ ਕੀਤਾ ਆਪਦੇ ਆਪ ਨਾਲ।
ਸਹੀ ਗੱਲ ਹੈ,
ਤੇ ਇਹ ਦੋਸਤੋ ਮੌਜਾਂ ਪਿੰਡ ਦੇ ਵਿੱਚ ਲੱਭ ਸਕਦੀਆਂ, ਸ਼ਹਿਰਾਂ 'ਚ ਮੌਜਾਂ ਕਦੇ ਨਹੀਂ ਲੱਭ ਸਕਦੀਆਂ।
ਸਹੀ ਗੱਲ ਹੈ। ਜੈਸ਼ ਨਹੀਂ ਲੱਭਦਾ ਪਿਆ, ਕਿੱਧਰ ਗਿਆ ਜੈਸ਼?
ਜੈਸ਼ ਨਹੀਂ ਲੱਭ ਰਿਹਾ ਦੋਸਤੋ, ਦੇਖੋ ਤੁਸੀਂ, ਜੈਸ਼ ਸਾਡਾ ਫੌਜੀ ਬਣ ਚੁੱਕਿਆ ਕੱਦੂ ਦੇ ਵਿੱਚ। ਜੈਸ਼ ਆਓ ਫੌਜੀ, ਇਹ ਮੈਨੂੰ ਲੱਗਦਾ ਫੌਜੀ ਬਣੂਗਾ ਵੱਡਾ ਹੋ ਕੇ।
ਬੱਲੇ ਬੱਲੇ ਬੱਲੇ, ਆਜੋ ਆਜੋ ਆਜੋ।
ਦੇਖੋ ਤੁਸੀਂ, ਦੇਖੋ ਦੇਖੋ ਦੋਸਤੋ, ਇਹ ਮੌਜਾਂ ਦੋਸਤੋ ਪਿੰਡ ਵਾਲੇ ਜਵਾਕਾਂ ਨੂੰ ਲੱਭ ਸਕਦੀਆਂ, ਸ਼ਹਿਰ ਵਾਲਿਆਂ ਨੂੰ ਤਾਂ ਨਹੀਂ ਲੱਭ ਸਕਦੀਆਂ ਪਵਨ, ਬਹੁਤ ਔਖਾ।
ਨਾ ਜੀ, ਔਖਾ ਹੈ ਕੰਮ।
ਦੇਖੋ ਦੋਸਤੋ, ਸਾਡਾ ਜੈਸ਼ ਫੌਜੀ ਬਣ ਚੁੱਕਿਆ।
ਸੰਧੂ ਸਾਹਿਬ, ਅੱਜ ਮੈਨੂੰ ਵੀ ਕੱਦੂ ਕਰ ਲੈਣ ਦੋ, ਮੇਰਾ ਵੀ ਜੀ ਕਰੀ ਜਾਂਦਾ ਸੀ।
ਹਾਂਜੀ ਹਾਂਜੀ, ਬਸ ਤੁਸੀਂ ਕਰ ਲਓ ਕੱਦੂ,
ਹਾਂਜੀ, ਮੈਂ ਵੀ ਵੇਖਾਂ ਤਾਂ ਸਹੀ ਵੀ ਰੂਟਾਵੇਟਰ ਮੇਰੇ ਤੋਂ ਚੱਲਦਾ ਕਿ ਨਹੀਂ ਇੰਨੇ ਪਾਣੀ ਦੇ ਵਿੱਚ।
ਬਸ ਖਬਾ ਖਬੂਣਾ ਦਈ ਯਾਰ।
ਹਾਂ, ਮੈਨੂੰ ਲੱਗਦਾ ਤਾਂ ਵੈਸੇ ਡਰ ਹੀ ਆ, ਚਲੋ ਰੱਬ ਦਾ ਨਾਂ ਲੈ ਕੇ ਬਹਿ ਜਾਂਦੇ ਆ। ਤੇ ਹਾਂਜੀ, ਤੇ ਹੁਣ ਆਪਾਂ ਲੱਗੇ ਆ ਜੀ ਸਟਾਰਟ ਕਰਨ ਦੋਸਤੋ, ਤੇ ਵੇਖਿਓ ਤੁਸੀਂ ਵੀ ਕਿਤੇ ਮੈਂ ਖਬਾਉਣੀ ਆ ਕਿ ਨਹੀਂ ਖਬਾਉਂਦੀ ਗੀ, ਕਿਵੇਂ ਚੱਲਦਾ ਕਿਵੇਂ ਨਹੀਂ।
ਚਲੋ ਵੀ ਮਾਰ ਲਿਆ ਸਲਫ ਪਵਨ ਨੇ। ਤੇ
ਲਓ ਜੀ, ਆਪਾਂ ਗੇਅਰ ਆ ਜਿਹੜਾ ਕਿ ਪਹਿਲਾਂ ਪਾ ਲਿਆ ਤੇ ਸਟਾਰਟ ਜੇ ਤਾਂ ਕਰ ਲਿਆ ਸੀਗਾ, ਤੇ ਚਲੋ ਦੇਖਦੇ ਆ, ਹੋ ਹੀ ਗਿਆ। ਚਲੋ ਜੀ,
ਦੇਖੋ ਜੈਸਵਿਕ ਦੀ ਮੰਮਾ ਮਾਰ ਰਹੀ ਹੈ ਕੱਦੂ।
ਹਾਂਜੀ,
ਤੇ
ਵੈਸੇ ਨਾ ਮਤਲਬ ਕਿ ਤੁਹਾਨੂੰ ਪਤਾ ਹੀ ਆ, ਪਹਿਲਾਂ ਆਪਾਂ ਉਵੇਂ ਤਾਂ ਟਰੈਕਟਰ ਟਰੂਟਰ ਐਂ ਤਾਂ ਚਲਾ ਹੀ ਲੈਂਦੇ ਆ, ਪਰ ਥੋੜਾ ਜਿਹਾ ਮੈਨੂੰ ਐ ਲੱਗ ਰਿਹਾ ਸੀਗਾ ਵੀ ਕਿਤੇ ਖੁੱਬ ਖੱਬ ਨਾ ਜਾਵੇ ਮੇਰੇ ਤੋਂ ਜਾਂ ਕੋਈ ਹਨਾ ਗਲਤ ਨਾ ਹੋ ਜੇ ਕੰਮ, ਤੇ ਪਰ ਚਲੋ ਠੀਕ ਚੱਲੀ ਗਿਆ ਵਾ ਵਾ।
ਵੈਸੇ ਵੀ ਪਵਨ ਹੁਣ ਬਹੁਤ ਵਧੀਆ ਟਰੈਕਟਰ ਚਲਾਉਣਾ ਆ ਗਿਆ ਅੱਗੇ ਨਾਲੋਂ।
ਤੇ ਹਾਂਜੀ,
ਤੇ ਅੱਗੇ ਥੋੜਾ ਜਿਹਾ ਅੱਜ ਤੋਂ 2-3 ਸਾਲ ਪਹਿਲਾਂ ਥੋੜਾ ਜਿਹਾ ਮਤਲਬ ਕਿ ਚਲਾਉਣਾ ਥੋੜਾ ਜਿਹਾ ਔਖਾ ਲੱਗਦਾ ਸੀਗਾ।
ਤੇ ਕਈ ਭੈਣ ਭਰਾ ਪਿਛਲੇ ਵਲੌਗ ਨੂੰ ਦੇਖ ਕੇ ਕਮੈਂਟ ਕਰਦੇ ਆ, ਲੈ ਹੁਣ ਆਹ ਕੰਮ ਰਹਿ ਗਿਆ ਸੀ, ਆਹ ਵੀ ਕਰਨ ਲੱਗ ਗਈ ਪਵਨ। ਤੁਸੀਂ ਮੇਰੀਆਂ 3 ਸਾਲ ਪੁਰਾਣੀਆਂ ਵੀ ਵੇਖ ਲਓ ਵੀਡੀਓ ਜਾ ਕੇ, ਉਦੋਂ ਵੀ ਆਪਾਂ ਟਰੈਕਟਰ ਟਰੂਟਰ ਤਾਂ ਚਲਾ ਹੀ ਲੈਂਦੇ ਸੀ, ਕਿਉਂਕਿ ਆਪਾਂ ਖੇਤੀ ਨਾਲ ਹੀ ਤਾਂ ਜੁੜੇ ਹੋਏ ਆ।
ਤੇ ਲੋ ਵੀ ਫਾਈਨਲ ਪਵਨ ਨੇ ਸਕਸੈਸਫੁਲ ਕੱਦੂ ਕੀਤਾ ਇੱਕ ਕਿਆਰਾ। ਲਓ ਵੀ ਦੋਸਤੋ, ਪਵਨ ਨੇ ਪਹਿਲੀ ਵਾਰੀ ਜ਼ਿੰਦਗੀ 'ਚ ਗੁੱਟੀ ਚੱਕ ਲਈ ਆ।
ਹਾਂਜੀ, ਸਹੀ ਗੱਲ ਆ।
ਤੇ ਇਹ ਗੁੱਟੀਆਂ ਚੱਕਣ ਵਾਲਾ ਦਾ ਕੰਮ ਪਰਮਾਤਮਾ ਇਹਨਾਂ ਲੇਬਰ ਹੀ ਕਰ ਸਕਦੀ ਹੈ, ਕਿਉਂਕਿ ਆਪਣੇ ਵਰਗਾ ਆਮ ਬੰਦਾ ਨਹੀਂ ਕਰ ਸਕਦਾ।
ਆਪਾਂ ਤਾਂ ਗੱਲਾਂ ਹੀ ਕਰ ਸਕਦੀ ਹਾਂ ਮੈਂ ਤਾਂ ਵੈਸੇ, ਇਹ ਕੰਮ ਵੀ ਆਪਣੇ ਵੱਸ ਦਾ ਨਹੀਂ ਹੈਗਾ।
ਹਾਂ,
ਇਹ ਭਈਆ ਹੈ ਭਈਆ ਵੀ ਪਨੀਰ ਫੜ ਲੈ
ਪਨੀਰੀ ਕਹਿੰਦੇ ਪੁੱਠੀ ਫੜੀ ਤੂੰ।
ਕਿੱਦਾਂ ਐਂ ਕਰਕੇ ਫੜਾ।
ਹਾਂ, ਤੇ ਦੋਸਤੋ ਇਹ ਮਿਹਨਤ ਕਰ ਸਕਦੇ ਆ, ਆਪਣੇ ਵਰਗਾ ਤਾਂ ਬਹੁਤ ਔਖਾ ਝੋਨਾ ਲਾਉਣਾ।
ਹਾਂ ਅੱਛਾ, ਨਾ ਨਾ ਆਪਾਂ ਤਾਂ। ਹਾਂਜੀ, ਅੱਜ ਮੈਂ ਵੀ ਪਹਿਲੀ ਵਾਰ ਜਿਹੜਾ ਕਿ ਵੜੀ ਆ ਕੱਦੂ ਦੇ ਵਿੱਚ, ਤੇ ਮੈਂ ਕਿਹਾ ਚਲੋ ਮੈਂ ਵੀ ਭੈਣ ਹੋਰਾਂ ਵਾਂਗੂ ਜਿਹੜਾ ਕਿ ਲਾ ਕੇ ਦੇਖਦੀ ਆ ਝੋਨਾ, ਪਰ ਇਹ ਕੰਮ ਬਹੁਤ ਔਖਾ ਹੈ। ਮੈਂ ਚਾਰ ਕੁ ਡੱਕੇ ਲਾਏ ਆ ਤੇ ਮੇਰਾ ਲੱਕ ਜਿਹੜਾ ਕਿ ਦੁਖਣ ਲੱਗ ਗਿਆ ਤੇ ਧੰਨ ਨਹੀਂ ਇਹ ਜਿਹੜੇ ਲੱਗੇ ਹੋਏ ਆ। ਸੋ ਆਪਾਂ ਨੂੰ ਇਹਨਾਂ ਦੀ ਮਿਹਨਤ ਜਿਹੜੀ ਕਿ ਰੱਖਣੀ ਨਹੀਂ ਚਾਹੀਦੀ, ਕਈ ਲੋਕ ਜਿਹੜੇ ਕਿ ਕਰ ਜਾਂਦੇ ਨੇ।
ਵੀ ਦੋਸਤੋ ਕਈ ਕਿੱਲੇ ਘੱਟ ਦੱਸ ਦਿੰਦੇ ਆ ਤੇ ਕਈ ਮਤਲਬ ਕਿ ਜਿਵੇਂ ਰੇਟ ਦੇਣ ਤੋਂ ਥੋੜ੍ਹਾ ਜਿਹਾ ਇਹਨਾਂ ਨੂੰ ਆਨਾਕਾਨੀ ਕਰਦੇ ਆ, ਜ਼ਿਆਦੇ ਨਹੀਂ, ਬਹੁਤ ਥੋੜ੍ਹੇ ਲੋਕ ਆ ਜਿਹੜੇ ਐਵੇਂ ਕਰਦੇ ਆ।
ਤੇ ਹਾਂਜੀ,
ਤੇ ਮਤਲਬ ਕਿ ਮਜ਼ਦੂਰ ਜਿਹੜਾ ਕਰਦਾ, ਬਹੁਤ ਜ਼ਿਆਦਾ ਮਿਹਨਤ ਲੱਗਦੀ ਆ ਤੇ ਇਹ ਕੋਈ ਕੰਮ ਸੌਖਾ ਨਹੀਂ ਗਾ ਝੋਨਾ ਲਾਉਣਾ। ਤੇ ਅੱਜ ਪਵਨ ਨੇ ਪਹਿਲਾ ਐਕਸਪੀਰੀਅੰਸ ਸੀ ਤੇਰਾ ਅੱਜ,
ਸਹੀ ਗੱਲ, ਬਿਲਕੁਲ ਜੀ, ਜ਼ਿੰਦਗੀ ਦਾ ਪਹਿਲਾ ਐਕਸਪੀਰੀਅੰਸ ਸੀਗਾ।
ਤੇ ਦੇਖੋ ਤੁਸੀਂ ਝੋਨਾ ਲਾ ਰਹੇ ਨਾ, ਸਪੀਡ ਦੇਖੋ ਦੋਸਤੋ, ਮਤਲਬ ਕਿ ਇੱਕ ਦਿਨ ਦੇ ਵਿੱਚ 3 ਕਿੱਲੇ ਝੋਨਾ ਲਾਉਣਾ ਬਹੁਤ ਔਖੀ ਗੱਲ ਆ। ਘਰ ਜਾਣ ਤੋਂ ਪਹਿਲਾਂ ਆਪਾਂ ਪਵਨ ਨੂੰ ਵੱਟਾਂ ਪੋਚਣ ਦੀ ਵੀ ਜ਼ਿੰਮੇਵਾਰੀ ਦੇਤੀ ਆ, ਤੇ ਹੁਣ ਦੇਖਦੇ ਆਂ ਵੀ ਵੱਟਾਂ ਕੱਦੂ ਤਾਂ ਤੁਰਿਆ ਨਹੀਂ ਜਾ ਰਿਹਾ ਜੈਸਵਿਕ ਦੀ ਮੰਮਾ ਤੋਂ ਵੈਸੇ।
ਹਾਂਜੀ ਹਾਂਜੀ, ਵੀ ਜਿਹੜੀਆਂ ਮਤਲਬ ਕੀ ਆ ਰੂਟਾਵੀਟਰ ਦੇ ਨਾਲ ਟਿੱਬੀਆਂ ਬਣ ਜਾਂਦੀਆਂ, ਤੇ ਮੈਨੂੰ ਕਹਿੰਦੇ ਇਹ ਵੀ ਹੁਣ ਤੂੰ ਸਹੀ ਕਰ। ਤੇ ਫੇਰ ਮੈਂ
ਤੇ ਨਾਲੇ weight loss ਦਾ ਵੀ ਦੋਸਤੋ ਸਭ ਤੋਂ ਵਧੀਆ ਸੋਰਸ ਆ ਵੀ ਕੱਦੂ ਦੇ ਵਿੱਚ ਜੇ ਕਿਸੇ ਨੇ weight ਵੱਧਦਾ ਤਾਂ ਕੱਦੂ ਦੇ ਵਿੱਚ ਭੱਜ ਕੇ ਆਪਦਾ weight ਘੱਟ ਕਰ ਸਕਦਾ।
ਹਾਂਜੀ ਹਾਂ, ਸਹੀ ਗੱਲ ਆ, ਕਿਉਂਕਿ ਬਹੁਤ ਔਖਾ ਤੁਰਨਾ, ਇੰਨੇ ਪਾਣੀ ਦੇ ਵਿੱਚ ਪੈਰ ਆ ਜਿਹੜੇ ਕਿ ਖੁੱਭ ਜਾਂਦੇ ਆ। ਫਿਰ ਮੈਂ ਇੱਥੇ ਜਿਹੜੀਆਂ ਕਿ ਰੂਟਾਵੇਟਰ ਦੀਆਂ ਜਿਹੜੀਆਂ ਮਾੜੀਆਂ ਮੋਟੀਆਂ ਟਿੱਬੀਆਂ ਜਿਹੀਆਂ ਬਣੀਆਂ ਸੀਗੀਆਂ, ਤੇ ਉਹਨਾਂ ਨੂੰ ਮੈਂ ਕਹੀ ਦੇ ਨਾਲ ਸਹੀ ਕੀਤਾ। ਤੇ ਮੈਨੂੰ ਕਹਿ ਰਹੇ ਸੀਗੇ ਵੀ ਸਾਰੇ ਕੰਮਾਂ ਦੇ ਵਿੱਚ ਵਧੀਆ ਸਕਸੈਸਫੁਲ ਹੋ ਹੀ ਗਈ ਆ ਮੈਂ, ਸਾਰੇ ਕਰ ਹੀ ਲਏ ਤੇ ਵਧੀਆ।